Canada ਬਹੁਤ ਸਾਰੀਆਂ ਰਿਫਿਊਜ਼ਲਸ ਦੇ ਰਿਹਾ ਹੈ। ਇਸ ਤਰ੍ਹਾਂ ਦੀਆਂ ਨਿਊਜ਼ ਵੀ ਨੇ ਕਿ Canada ਬਹੁਤ ਸਾਰੇ ਸਟੂਡੈਂਟ ਨੂੰ ਬੈਨ ਕਰ ਰਿਹਾ ਹੈ ਨਾ। ਕਿਸ ਤਰ੍ਹਾਂ ਚੱਲ ਰਿਹਾ ਇਸ ਟਾਈਮ?
ਪਲਵਿੰਦਰ ਜੀ, ਜਿਹੜੀ ਬੈਨ ਦੀ ਗੱਲ ਆ ਜਾਂਦੀ ਆ ਕਿ ਬੈਨ ਕੀ ਸਟੂਡੈਂਟਸ ਨੂੰ ਬੈਠੇ ਬੈਠੇ ਨੂੰ ਬੈਨ ਕਰ ਦਿੱਤਾ Canada ਨੇ, ਇਹ ਤਾਂ ਹੋਇਆ ਨਹੀਂ ਆ। ਕੁਛ ਨਾ ਕੁਛ ਤੁਸੀਂ ਇਹੋ ਜਿਹੀ ਐਕਟੀਵਿਟੀ ਕੀਤੀ ਹੋਊਗੀ, ਤੁਹਾਨੂੰ ਬੈਨ ਕੀਤਾ ਹੋਊਗਾ, ਕੋਈ ਨਾ ਕੋਈ ਚੀਜ਼ਾਂ ਇਹੋ ਜਿਹੀਆਂ ਹੋਈਆਂ ਹੋਣਗੀਆਂ, ਕੋਈ ਨਾ ਕੋਈ ਤੁਹਾਡੇ ਵੱਲੋਂ ਮਿਸਟੇਕ ਹੋਈ ਹੋਊਗੀ। ਕੋਈ ਵੀ ਕਿਸੇ ਤਰ੍ਹਾਂ ਦੀ Canada ਕੀ ਕੋਈ ਵੀ ਕੰਟਰੀ ਇਸ ਟਾਈਮ ਤੁਹਾਡਾ ਜਿਹੜਾ ਕ੍ਰਿਮੀਨਲ ਰਿਕਾਰਡ ਨੂੰ ਬਰਦਾਸ਼ਤ ਨਹੀਂ ਕਰ ਰਿਹਾ। ਪਹਿਲਾਂ ਤੁਹਾਨੂੰ ਸਮਾਂ ਦਿੱਤਾ ਜਾਂਦਾ ਸੀਗਾ ਜਾਂ ਤੁਹਾਨੂੰ ਉਹਦੇ ਵਿੱਚ ਫਾਈਨ ਪਾ ਦਿੱਤਾ ਜਾਂਦਾ ਸੀਗਾ। ਇਸ ਟਾਈਮ ਮੈਂ Canada ਦੀ ਨਹੀਂ, ਮੈਂ ਹਰ ਕੰਟਰੀ ਦੀ ਗੱਲ ਕਰ ਰਹੀ ਹਾਂ। ਤੁਹਾਡਾ ਕਿਸੇ ਵੀ ਤਰ੍ਹਾਂ ਦਾ ਜਿਹੜਾ ਕ੍ਰਿਮੀਨਲ ਜਿਹੜਾ ਹੈਗਾ, ਕੋਈ ਵੀ ਐਕਟੀਵਿਟੀ ਆ, ਕੋਈ ਵੀ ਕੰਟਰੀ ਬਰਦਾਸ਼ਤ ਨਹੀਂ ਕਰ ਰਿਹਾ। ਚਾਹੇ ਤੁਸੀਂ ਉੱਥੇ ਜਿਹੜੀ ਲਾਊਡ ਬੋਲਦੇ ਵੀ ਹੋ ਤਾਂ ਉਹਦੇ ਵਿੱਚ ਵੀ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਉਹਨਾਂ ਦੀ ਲਾਅ ਬੁੱਕ ਜੇ ਆਪਾਂ ਦੇਖੀਏ, ਉਹਨਾਂ ਦੇ ਲਾਅ ਦੇਖੀਏ, ਇਹਨਾਂ ਚੀਜ਼ਾਂ ਨੂੰ ਸਾਨੂੰ ਜਿਹੜਾ ਹੈ ਇਹ ਬਰੀਕੀ ਨਾਲ ਦੇਖਣਾ ਚਾਹੀਦਾ ਹੈ। ਕੋਈ ਐਵੇਂ ਨਹੀਂ Canada ਬੈਠਾ ਬੱਚਾ ਹੈ, ਉਹਨੂੰ ਚੱਕ ਕੇ ਬੈਨ ਕਰਤਾ ਜਾਂ ਡਿਪੋਰਟ ਕਰ ਦਿੱਤਾ, ਐਵੇਂ ਦਾ ਕੁਝ ਨਹੀਂ ਆ। ਬਟ ਇਸ ਟਾਈਮ ਸਾਰੀ ਕੰਟਰੀਜ਼ ਐਕਟਿਵ ਹੋਈਆਂ ਹੋਈਆਂ ਨੇ, ਕਿਉਂਕਿ ਸਾਡੇ ਇੱਥੋਂ ਜਿਹੜੇ ਸਟੂਡੈਂਟਸ ਗਏ ਸੀਗੇ, ਅਸੀਂ ਜੇ ਇੰਟਰਨੈਟ ਤੇ ਦੇਖੀਏ, ਜਿੰਨੇ ਵੀ ਸੋਸ਼ਲ ਸਾਡੇ ਚੈਨਲਸ ਨੇ, ਉੱਥੇ ਕਿਤੇ ਨਾ ਕਿਤੇ ਕੋਈ ਨਾ ਕੋਈ ਉਹਨਾਂ ਵੱਲੋਂ ਇਹੋ ਜਿਹੀ ਐਕਟੀਵਿਟੀ ਹੁੰਦੀ ਹੈ ਜਿਹੜਾ ਉੱਥੋਂ ਦੀ ਕੰਟਰੀ ਦਾ ਜਿਹੜਾ ਪੀਸ ਆ, ਉੱਥੋਂ ਦਾ ਮਾਹੌਲ ਆ, ਉਹ ਖਰਾਬ ਹੁੰਦਾ। ਉੱਥੋਂ ਦਾ ਐਨਵਾਇਰਮੈਂਟ ਖਰਾਬ ਕਰਨ ਦੀ ਜਿਹੜਾ ਵੀ ਸਟੂਡੈਂਟ ਕੋਸ਼ਿਸ਼ ਕਰਦਾ ਹੈ, ਉਹਨੂੰ ਨਾਲ ਦੀ ਨਾਲ ਬੈਨ ਕਰਕੇ ਡਿਪੋਰਟ ਵੀ ਕੀਤਾ ਜਾ ਰਿਹਾ। ਤਾਂ ਔਰ ਹੁਣ ਮੈਂ ਆਨੀ ਹੈ ਵੀਜ਼ਾ ਸਕਸੈਸ ਰੇਟ ਦੀ ਗੱਲ ਤੇ ਕਿ ਪਹਿਲਾਂ ਇਹ ਅਫਵਾਹ ਸੀ ਕਿ australia ਵੀਜ਼ਾ ਨਹੀਂ ਦੇ ਰਿਹਾ, ਫਿਰ USA visa ਨਹੀਂ ਦੇ ਰਿਹਾ, ਫਿਰ ਹੁਣ ਆਪਾਂ Canada ਤੇ ਆ ਗਏ, Canada ਵੀਜ਼ਾ ਨਹੀਂ ਦੇ ਰਿਹਾ। ਅਜਿਹਾ ਕੁਝ ਨਹੀਂ ਹੈ। ਤੁਹਾਡੀ ਪ੍ਰੋਫਾਈਲ ਜੈਨੂਅਨ ਹੋਣੀ ਚਾਹੀਦੀ ਹੈ। ਤੁਸੀਂ 6 ਆਈਲੈਟ ਸਕੋਰ ਦੇ ਦਿਓ, 5.5 ਆਈਲੈਟ ਸਕੋਰ ਦੇ ਦਿਓ, ਰੈਗੂਲਰ ਸਟੱਡੀ ਦੇ ਦਿਓ। ਜੇ ਤੁਹਾਡਾ ਗੈਪ ਹੈ, ਗੈਪ ਨਾਲ ਜਸਟੀਫਿਕੇਸ਼ਨ ਦੇ ਦਿਓ। ਈਵਨ ਕਿ ਹੁਣ ਤਾਂ SDS category ਨੂੰ ਵੀ ਉਹਨਾਂ ਨੇ ਕਿਤੇ ਨਾ ਕਿਤੇ ਸਾਈਡ ਤੇ ਕਰ ਦਿੱਤਾ ਹੈ। ਇਸ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਸਾਨੂੰ ਫੋਕਸ ਉਦੋਂ ਕਰਨਾ ਚਾਹੀਦਾ ਹੈ ਜਦੋਂ ਐਮਬੈਸੀ ਬੰਦ ਹੋ ਜਾਏ, ਉਹ ਫਾਈਲਸ ਨਾ ਲੈਵੇ ਕਿ ਮੈਂ ਇੰਡੀਅਨ ਸਟੂਡੈਂਟਸ ਦੀ ਫਾਈਲ ਨਹੀਂ ਲੈਣੀ, ਮੈਂ ਵੀਜ਼ਾ ਨਹੀਂ ਦੇਣਾ। ਇਹ ਵੀ ਕਰ ਸਕਦੇ ਹੋ ਜੇ ਉਹਨਾਂ ਨੇ ਵੀਜ਼ਾ ਨਹੀਂ ਦੇਣਾ, ਬਟ ਐਮਬੈਸੀ ਖੁੱਲੀਆਂ ਨੇ, ਪੇਪਰ ਵਰਕ ਕੰਪਲੀਟ ਕਰੋ, ਜੈਨੂਅਨ ਪ੍ਰੋਫਾਈਲ ਹੋਣੀ ਚਾਹੀਦੀ ਹੈ, ਜੈਨੂਅਨ ਤਰੀਕਾ ਹੋਣਾ ਚਾਹੀਦਾ ਅਪਲਾਈ ਕਰਨ ਦਾ। ਹਾਂ, ਇੱਥੇ ਹੁਣ ਇਸ ਟਾਈਮ ਜਿਹੜੇ ਸਟੂਡੈਂਟਸ ਨੂੰ ਵੀਜ਼ਾ ਮਿਲ ਰਿਹਾ ਹੈ, ਸਿਰਫ ਤੁਹਾਡੀ ਜਿਹੜੀ SOP ਦੇ ਉੱਤੇ ਮੇਜਰ ਵਰਕ ਕੀਤਾ ਹੋਣਾ ਚਾਹੀਦਾ ਹੈ। ਜਿਹੜਾ ਸਟੇਟਮੈਂਟ ਆਫ ਪਰਪਸ ਹੈ ਤੁਹਾਡਾ, ਉਹ ਪ੍ਰੋਪਰ ਹੋਣਾ ਚਾਹੀਦਾ ਹੈ ਕਿ ਉਹਦੇ ਵਿੱਚ ਲੱਗੇ ਵੀਜ਼ਾ ਆਫੀਸਰ ਨੂੰ ਕਿ ਤੁਸੀਂ ਜਿਹੜਾ ਉੱਥੇ ਜਾ ਰਹੇ ਹੋ, ਇੱਕ ਜੈਨੂਅਨ ਸਟੂਡੈਂਟ ਹੋ, ਸਟੱਡੀ ਕਰਨ ਲਈ ਜਾ ਰਹੇ ਹੋ, ਤੁਹਾਡਾ ਜਿਹੜਾ ਮੋਟਿਵ ਹੈ ਬਸ ਸਟੱਡੀ ਟੂ ਸਟੱਡੀ ਮੋਟਿਵ ਹੈ, ਇਹ ਚੀਜ਼ਾਂ ਕਹਿ ਰਿਹਾ। ਔਰ Canada ਪਹਿਲਾਂ ਬੋਲ ਕੇ ਨਹੀਂ ਕਹਿੰਦਾ ਸੀ, ਪਹਿਲਾਂ ਉਹਨਾਂ ਨੇ ਵੈਬਸਾਈਟ ਦੇ ਉੱਤੇ ਕਿਤੇ ਨਹੀਂ ਲਿਖਿਆ ਸੀਗਾ ਕਿ ਸਟੂਡੈਂਟ ਆਵੇ, ਉਹਨੂੰ ਅਸੀਂ PR ਦੇਵਾਂਗੇ। ਤੇ ਹੁਣ ਕੀ ਆ, ਹੁਣ ਉਹਨਾਂ ਨੇ ਔਰਲੀ ਬੋਲ ਕੇ ਉੱਥੋਂ ਦੀ ਜਿਹੜੇ ਪੋਲਿਟਿਕਸ ਲੀਡਰ ਨੇ, ਪੋਲੀਟੀਕਲ ਲੀਡਰਸ ਨੇ, ਉਹਨਾਂ ਨੇ ਬੋਲ ਕੇ ਕਹਿਣਾ ਸ਼ੁਰੂ ਕਰ ਦਿੱਤਾ। ਪਹਿਲਾਂ ਬੋਲ ਕੇ ਉਹ ਨਹੀਂ ਕਹਿੰਦੇ ਸੀਗੇ, ਪਹਿਲਾਂ ਉਹ ਲਿਖ ਦਿੰਦੇ ਸੀਗੇ ਕਿ ਤੁਹਾਡੀਆਂ ਸਾਨੂੰ ਅਟੈਂਸ਼ਨ ਕਲੀਅਰ ਨਹੀਂ ਹੈ, ਰਿਫਿਊਜ਼। ਤੇ ਅਸੀਂ ਉਹਦੇ ਚ ਪੜ੍ਹਦੇ ਹੁੰਦੇ ਸੀਗੇ ਕਿ ਇੱਕ ਪੁਆਇੰਟ ਆਇਆ ਕਿ ਵੀਜ਼ਾ ਆਫੀਸਰ ਨੇ ਲਿਖਿਆ ਕਿ ਤੁਹਾਡੀਆਂ ਅਟੈਂਸ਼ਨਸ ਕਲੀਅਰ ਨਹੀਂ ਹੈ, ਤੁਸੀਂ ਆਪਣੇ ਹੋਮ ਕੰਟਰੀ ਵਾਪਸ ਨਹੀਂ ਆਉਂਗੇ, ਤੇ ਉਹਨੇ ਤੁਹਾਨੂੰ refusal ਦੇ ਦਿੱਤੀ ਹੈ। ਇਹ ਰੀਜ਼ਨ ਸਾਨੂੰ ਸਮਝ ਨਹੀਂ ਆਉਂਦਾ ਸੀ। ਹੁਣ ਉਹਨਾਂ ਨੇ ਇਹ ਰੀਜ਼ਨ ਸਾਨੂੰ ਬੋਲ ਕੇ ਦੱਸਣਾ ਸ਼ੁਰੂ ਕਰ ਦਿੱਤਾ ਹੈ ਕਿ ਅਸੀਂ ਕਿਸੇ ਵੀ ਤਰ੍ਹਾਂ ਦੀ PR ਨਹੀਂ ਦੇਵਾਂਗੇ ਜੇ ਸਟੂਡੈਂਟ ਦੀਆਂ ਸਾਨੂੰ ਅਟੈਂਸ਼ਨਸ ਕਲੀਅਰ ਨਹੀਂ ਹੈ। ਪਹਿਲਾਂ ਵੀ ਨਹੀਂ ਵੀਜ਼ਾ ਦਿੰਦਾ ਸੀ Canada, ਇਹ ਨਹੀਂ ਕਿ ਹੁਣ Canada ਨੇ ਕੀਤਾ ਹੈ। ਵੀਜ਼ਾ ਸਕਸੈਸ ਰੇਟ ਹੈਗਾ, ਜੈਨੂਇਨ ਸਟੂਡੈਂਟ ਲਈ ਸੇਮ ਵੀਜ਼ਾ ਸਕਸੈਸ ਰੇਟ ਹੈ, ਸੇਮ ਸਾਰੀਆਂ ਚੀਜ਼ਾਂ ਹੈਗੀਆਂ ਨੇ। ਹਾਂ, ਥੋੜਾ ਜਿਹਾ ਜੇ ਮੈਂ ਕੰਮ ਦੀ ਗੱਲ ਕਰਾਂ, ਉਹ ਕਿੱਲਤ ਆ ਸਕਦੀ ਹੈ Canada ਦੇ ਵਿੱਚ, ਸਟੂਡੈਂਟਸ ਨੂੰ ਜਾ ਕੇ ਉੱਥੇ ਕੰਮ ਜਿਹੜੀ ਮਿਲਣ ਦੀ ਵਿੱਚ ਥੋੜੀ ਦਿੱਕਤ ਆਊਗੀ, ਕਿਉਂਕਿ ਮੋਸਟਲੀ ਸਟੂਡੈਂਟ ਉੱਥੇ ਜਿਹੜਾ ਇੱਕ ਜਗ੍ਹਾ ਤੇ ਜਾ ਰਿਹਾ ਹੈ। ਜੇ ਥੋੜਾ ਜਿਹਾ ਤੁਸੀਂ ਰੂਰਲ ਏਰੀਆ ਵੱਲ ਜਾਂ ਅਨਡਿਵੈਲਪ ਏਰੀਆ ਵੱਲ ਜਾਓਗੇ ਤਾਂ ਤੁਹਾਨੂੰ ਉੱਥੇ ਕੰਮ ਵੀ ਮਿਲੂਗਾ ਤੇ ਵੀਜ਼ਾ ਸਕਸੈਸ ਰੇਟ ਵੀ ਅਸੀਂ ਉੱਥੇ ਕੱਢ ਲਾਂਗੇ ਉਹਦੇ ਵਿੱਚ।
ਬਿਲਕੁਲ, ਕਾਫੀ ਅੱਛਾ ਵੀਜ਼ਾ ਸਕਸੈਸ ਰੇਟ ਹਰੇਕ ਕੰਟਰੀ ਦਾ ਚੱਲ ਰਿਹਾ। ਨਾਲ ਦੀ ਨਾਲ USA ਬਾਰੇ ਗੱਲ ਕਰਦੇ ਆ ਆਪਾਂ, Canada ਬਾਰੇ ਤਾਂ ਗੱਲ ਕਰ ਚੁੱਕੇ ਆ, USA we. Ma'am, tourist and study ਕਿਸ ਤਰ੍ਹਾਂ ਦੀ ਮਿਨੀਮਮ ਪ੍ਰੋਫਾਈਲ ਹੋਣੀ ਚਾਹੀਦੀ ਹੈ ਖਾਸ ਤੌਰ ਤੇ ਸਟੱਡੀ ਦੇ ਲਈ, ਔਰ ਇੰਟਰਵਿਊਜ਼ ਦੀ ਤਿਆਰੀ ਕ੍ਰੀਏਟਿਵ ਫਿਊਚਰ ਕਾਉਂਸਲਰਾਂ ਦੇ ਵੱਲੋਂ ਕਿਵੇਂ ਕਰਵਾਈ ਜਾਂਦੀ ਹੈ?
USA ਦੇ ਲਈ ਮੈਂ ਕਹਿੰਦੀ ਹਾਂ ਕਿ ਇੰਟਰਵਿਊ ਤੋਂ ਤੁਹਾਨੂੰ ਕੋਈ ਤਿਆਰੀ ਦੀ ਜ਼ਰੂਰਤ ਹੀ ਨਹੀਂ ਹੈ, ਬਟ ਫਿਰ ਵੀ ਅਸੀਂ ਤੁਹਾਡੀ ਹੈਲਪ ਕਰਾਂਗੇ, ਜਿਹੜੇ ਤੁਹਾਡੇ ਕੁਐਸਚਨ ਆ ਉਹ ਕਲੀਅਰ ਕਰਾਂਗੇ। ਲੈਂਗੁਏਜ ਤੁਸੀਂ ਆਪਣੀ ਸਿਲੈਕਟ ਕਰਕੇ ਜਾਣੀ ਆ। ਵੀਜ਼ਾ ਆਫੀਸਰ ਨੇ ਤੁਹਾਨੂੰ USA, ਚਾਹੇ ਤੁਸੀਂ ਟੂਰਿਸਟ ਲਈ ਜਾ ਰਹੇ ਹੋ, ਚਾਹੇ ਤੁਸੀਂ ਸਟੱਡੀ ਲਈ ਜਾ ਰਹੇ ਹੋ, ਤੁਹਾਡੀ ਪ੍ਰੋਫਾਈਲ ਤੋਂ ਬਾਹਰ ਕੋਈ ਵੀ ਜੀਕੇ ਦਾ ਕੁਐਸਚਨ ਨਹੀਂ ਪੁੱਛਣਾ ਉਹਨੇ ਕਿ ਹਾਂ ਬਈ ਹੁਣ ਇੰਡੀਆ ਦੇ ਵਿੱਚ ਇਹ ਕਿੱਥੇ ਚੱਲ ਰਿਹਾ, ਇਕਨੋਮੀ ਕਿੱਥੇ ਚੱਲ ਰਹੀ ਹੈ, ਜਾਂ ਇੰਡੀਆ ਦੇ ਵਿੱਚ ਹੋਰ ਕਿਹੜੇ ਜੇ ਸਰਕਮਸਟੈਂਸਿਸ ਨੇ ਕਿ ਕੱਲ ਦੇ ਦਿਨ ਇੱਥੇ ਜਿਹੜਾ ਕੋਈ ਹੋਰ ਚੀਜ਼ਾਂ ਕਿਹੜੀਆਂ ਜਿਹੜੀਆਂ ਡਿਵੈਲਪ ਹੋ ਸਕਦੀਆਂ। ਕੋਈ ਜੀਕੇ ਨਹੀਂ ਪੁੱਛਣਾ ਤੁਹਾਡਾ, ਕੋਈ ਨਾ ਤੁਹਾਡੀ ਜੀਓਗ੍ਰਾਫੀ ਚੈੱਕ ਕਰਨੀ ਆ, ਨਾ ਹੀ ਤੁਹਾਡੀ ਅਟੈਂਸ਼ਨ ਚੈੱਕ ਕਰਨੀ ਆ ਕਿ ਤੁਹਾਡੀ ਕੰਟਰੀ ਦੇ ਲਈ ਕੀ ਨੇ। ਉਹਨਾਂ ਨੇ ਸਿਰਫ ਤੇ ਸਿਰਫ ਤੁਹਾਡੇ ਤੋਂ ਇਹ ਕੁਐਸਚਨ ਪੁੱਟ ਅਪ ਕਰਨੀ ਆ ਕਿ ਤੁਹਾਡੀ ਪ੍ਰੋਫਾਈਲ ਆ ਜਿਹੜੀ ਇਹ, ਜੇ ਤੁਸੀਂ ਸਟੱਡੀ ਤੇ ਜਾ ਰਹੇ ਹੋ ਤਾਂ ਉਹਨਾਂ ਦਾ ਕੁਐਸਚਨ ਇਹ ਹੋਊਗਾ ਕਿ ਇਹ ਯੂਨੀਵਰਸਿਟੀ ਤੁਸੀਂ ਕਿਉਂ ਸਿਲੈਕਟ ਕੀਤੀ, ਇਸ ਕੋਰਸ ਲਈ ਕਿਉਂ ਜਾ ਰਹੇ ਹੋ, ਇਹ ਤੁਹਾਡਾ ਸਟੱਡੀ ਗੈਪ ਕਿਉਂ ਹੈ, ਇਹ ਜਿਹੜੀ ਤੁਸੀਂ ਬੈਂਕਿੰਗ ਅਰੇਂਜ ਕੀਤੀ ਹੈ, ਤੁਹਾਡੀ ਬੈਂਕਿੰਗ ਅਰੇਂਜ ਕੀਤੀ ਹੋਈ ਆ ਜਾਂ ਤੁਹਾਡੀ ਆਪਣੀ ਬੈਂਕਿੰਗ ਆ, ਤੁਹਾਡਾ ਇਨਕਮ ਸੋਰਸ ਕੀ ਆ, ਤੁਸੀਂ ਕਿੰਨੀ ਦੇਰ ਚ ਸਟੱਡੀ ਕਰਕੇ ਆਪਣੀ ਵਾਪਸ ਆਓਗੇ। ਇਹ ਕੁਐਸਚਨਸ ਨੇ USA ਦੇ ਵਿੱਚ study visa ਵਾਲੇ ਬੱਚਿਆਂ ਲਈ। ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕੋਈ ਇੰਟਰਵਿਊ ਪ੍ਰੈਪਰੇਸ਼ਨ ਦੀ ਜ਼ਰੂਰਤ ਆ, ਪਰ ਫਿਰ ਵੀ ਅਸੀਂ ਸਟੂਡੈਂਟਸ ਨੂੰ ਉਹਦੀ ਹਰ ਚੀਜ਼ ਦੀ ਤਿਆਰੀ ਕਰਾਉਣ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਵੱਲੋਂ free of cost any time ਬੱਚਾ ਆ ਕੇ 2 ਘੰਟੇ ਬੈਠ ਕੇ, 4 ਘੰਟੇ ਬੈਠ ਕੇ ਇਹ ਚੀਜ਼ਾਂ ਕਲੀਅਰ ਕਰ ਸਕਦਾ ਹੈ। ਦੂਸਰੀ ਗੱਲ ਆ, ਜੇ ਟੂਰਿਸਟ ਵੀਜ਼ਾ ਤੇ ਜਾ ਰਹੇ ਹੋ, ਜੇ ਤੁਸੀਂ ਹੋਟਲ ਬੁਕਿੰਗ ਤੇ ਜਾ ਰਹੇ ਹੋ, ਤਾਂ ਤੁਸੀਂ ਉੱਥੋਂ ਦੀਆਂ ਜਿਹੜੀਆਂ ਲੋਕੇਸ਼ਨਸ ਤੇ ਵਿਜ਼ਿਟ ਕਰੋਗੇ, ਉਹ ਪ੍ਰੋਪਰ ਤੁਹਾਡੀ ਆਈਟਨਰੀ ਹੋਣੀ ਚਾਹੀਦੀ ਹੈ ਕਿ ਮੇਰਾ ਇਸ ਟਾਈਮ ਮੇਰਾ ਇਹ ਜਿਹੜਾ ਹੈ ਟੂਰ ਪਲਾਨ ਹੈ ਕਿ ਇੱਥੇ ਮੈਂ ਕੈਲੀਫੋਰਨੀਆ ਜਾਊਂਗਾ, ਕੈਲੀਫੋਰਨੀਆ ਤੋਂ ਮੈਂ ਇੱਥੇ ਜਾਊਂਗਾ, ਜੋ ਵੀ ਤੁਹਾਡਾ ਟੂਰ ਪਲਾਨ ਹੈ ਉਹ ਪ੍ਰੋਪਰ ਹੋਣਾ ਚਾਹੀਦਾ ਜੇ ਤੁਸੀਂ ਹੋਟਲ ਬੁਕਿੰਗ ਤੇ ਜਾ ਰਹੇ ਹੋ। ਜੇ ਤੁਸੀਂ ਕਿਸੇ ਸਪਾਂਸਰ ਤੇ ਜਾ ਰਹੇ ਹੋ, ਤੁਹਾਡਾ ਰਿਲੇਸ਼ਨਸ਼ਿਪ ਕੀ ਹੈ, ਕਿੰਨੇ ਟਾਈਮ ਤੋਂ ਤੁਹਾਡਾ ਰਿਲੇਸ਼ਨਸ਼ਿਪ ਹੈ, ਜੇ ਤੁਹਾਡਾ ਬ੍ਰਦਰ ਸਿਸਟਰ ਹੈ, ਬਲੱਡ ਰਿਲੇਸ਼ਨ ਦੇ ਕੀ ਪ੍ਰੂਫਸ ਨੇ, ਉਹ ਤੁਹਾਨੂੰ ਉੱਥੇ ਦੱਸਣੇ ਪੈਣੇ ਆ, ਉਹ ਤੁਹਾਨੂੰ ਵੀਜ਼ਾ ਆਫੀਸਰ ਪੁੱਛ ਸਕਦਾ ਹੈ। ਤੇ ਇਸ ਕਰਕੇ ਇੰਟਰਵਿਊ ਮੇਨਲੀ ਬੱਚੇ ਨੂੰ ਇਹ ਹੁੰਦਾ ਹੈ ਕਿ ਲੈਂਗੁਏਜ ਤੁਸੀਂ ਆਪਣੀ ਸਿਲੈਕਟ ਕਰਕੇ ਜਾ ਸਕਦੇ ਹੋ, ਜਿਸ ਵੀ ਲੈਂਗੁਏਜ 'ਚ ਤੁਸੀਂ ਕੰਫਰਟੇਬਲ ਹੋ।
ਸਟੂਡੈਂਟ ਵੀ ਮੈਮ, ਸਟੂਡੈਂਟ ਵੀ ਲੈਂਗੁਏਜ?
ਬਿਲਕੁਲ, ਸਟੂਡੈਂਟ ਵੀ, ਸਟੂਡੈਂਟ ਦੇ ਲਈ ਪੰਜਾਬੀ ਹੋ ਸਕਦਾ ਹੈ, ਕਈ ਵਾਰ ਆਪਸ਼ਨ ਨਹੀਂ ਹੁੰਦੀ, ਪਰ ਹਿੰਦੀ ਆਪਸ਼ਨ ਹੁੰਦੀ ਹੈ ਸਟੂਡੈਂਟਸ ਦੇ ਲਈ। ਤੁਸੀਂ ਆਪਣੀ ਲੈਂਗੁਏਜ ਇੱਥੋਂ ਸਿਲੈਕਟ ਕਰਕੇ ਜਾ ਸਕਦੇ ਹੋ। ਇਸ ਕਰਕੇ ਕਿਸੇ ਵੀ ਤਰ੍ਹਾਂ ਦੀ ਇੰਟਰਵਿਊਜ਼ ਦੀ ਤਾਂ USA 'ਚ ਬੱਚੇ ਨੂੰ ਵਰੀ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਸਿਰਫ ਜਦੋਂ ਅਸੀਂ ਐਂਟਰ ਕਰਦੇ ਹਾਂ USA embassy 'ਚ, ਉੱਥੋਂ ਜਦੋਂ ਤੁਸੀਂ ਐਂਟਰ ਕਰਦੇ ਹੋ, ਉੱਥੋਂ ਵੀਜ਼ਾ ਆਫੀਸਰ ਤੁਹਾਡੀ ਬਾਡੀ ਲੈਂਗੁਏਜ ਚੈੱਕ ਕਰਨੀ ਸ਼ੁਰੂ ਕਰ ਦਿੰਦਾ ਹੈ। ਇਹ ਚੀਜ਼ ਦਾ ਤੁਸੀਂ ਮੇਜਰਲੀ ਧਿਆਨ ਰੱਖਣਾ ਹੈ। ਜਿਹੜਾ ਉਹ 15 ਤੋਂ 20 ਮਿੰਟ ਦਾ ਡਿਸਟੈਂਸ ਹੈ, ਤੁਸੀਂ ਵੀਜ਼ਾ ਆਫੀਸਰ ਤੱਕ ਪਹੁੰਚਣਾ ਹੈ, ਉਹ ਡਿਸਟੈਂਸ ਤੁਹਾਡਾ ਐਵੇਂ ਦਾ ਹੋਣਾ ਚਾਹੀਦਾ ਹੈ, ਵੈਲ ਕੌਨਫੀਡੈਂਟ ਹੋਣੇ ਚਾਹੀਦੇ ਹੋ ਤੁਸੀਂ। ਉੱਥੇ ਕੈਮਰੇ ਲੱਗੇ ਹੁੰਦੇ ਆ, ਸਾਨੂੰ ਲੱਗਦਾ ਹੁੰਦਾ ਕਿ ਸਾਨੂੰ ਕੋਈ ਚੈੱਕ ਨਹੀਂ ਕਰ ਰਿਹਾ, ਕਈ ਵਾਰ ਉੱਥੋਂ ਤੁਹਾਡੀ ਬਾਡੀ ਲੈਂਗੁਏਜ ਜਿਹੜੀ ਉਹ ਚੈੱਕ ਕਰਨੀ ਵੀਜ਼ਾ ਆਫੀਸਰ ਸ਼ੁਰੂ ਕਰ ਦਿੰਦਾ ਹੈ, ਉਹਦੇ ਬਿਹਾਫ ਤੇ ਵੀ ਕਈ ਵਾਰ ਰਿਜ਼ਲਟ ਹੁੰਦਾ ਹੈ। ਤੇ ਇਹਨਾਂ ਚੀਜ਼ਾਂ ਦਾ ਅਸੀਂ ਮੇਜਰਲੀ ਧਿਆਨ ਰੱਖਣਾ ਹੈ। ਇਹ ਛੋਟੇ ਛੋਟੇ ਟੈਕਨੀਕਲ ਪੁਆਇੰਟਸ ਨੇ ਵੀਜ਼ਾ ਆਫੀਸਰ ਤੋਂ ਵੀਜ਼ਾ ਲੈਣ ਲਈ। ਬਾਕੀ ਜੇ ਤੁਹਾਡੇ ਡਾਕੂਮੈਂਟਸ ਔਰ ਪੇਪਰ ਵਰਕ ਜੈਨੂਅਨ ਆ, ਕੋਈ ਵੀਜ਼ਾ ਆਫੀਸਰ ਤੁਹਾਨੂੰ ਵੀਜ਼ਾ ਦੇਣ ਤੋਂ ਮਨਾ ਨਹੀਂ ਕਰੂਗਾ।
ਬਿਲਕੁਲ, ਵੀਜ਼ਾ ਤੁਹਾਡੇ ਡਾਕੂਮੈਂਟਸ ਨੇ ਦੇਣਾ ਹੈ। ਕਈ ਵਾਰੀ ਜੈਨੂਅਨ ਡਾਕੂਮੈਂਟਸ ਆਪਾਂ ਨਹੀਂ ਲਾਉਂਦੇ, ਕਈ ਵਾਰੀ ਫੇਕ ਲਾ ਦਿੰਦੇ ਆ, ਤਾਂ ਉੱਥੇ ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। US study ਤੇ ਜਾਣਾ ਚਾਹੁੰਦੇ ਹੋ, ਬਹੁਤ ਸਾਰੀਆਂ ਆਪਸ਼ਨਸ ਕ੍ਰੀਏਟਿਵ ਫਿਊਚਰ ਕੌਂਸਲੈਂਜਾ ਕੋਲੇ ਹੈਗੀਆਂ ਔਰ ਬਹੁਤ ਘੱਟ ਫੀਸ ਦੇ ਵਿੱਚ ਜਿਹੜਾ ਹੈ ਤੁਸੀਂ USA study visa ਤੇ ਜਾ ਸਕਦੇ ਹੋ। ਟੂਰਿਸਟ ਵੀਜ਼ਾ ਵਾਲਿਆਂ ਲਈ ਵੀ ਮੈਮ ਨੇ ਦੱਸਤਾ ਕਿ ਕਿੰਨਾ ਸੌਖਾ ਹੈ ਅਪਲਾਈ ਕਰਨਾ। ਮੈਮ, ਕੀ ਲੱਗਦਾ ਕਿ ਮਿਨੀਮਮ ਫੀਸ ਜਾਂ ਕਿਸ ਤਰ੍ਹਾਂ ਦੇ ਕੋਰਸ ਕਰਕੇ US ਦੇ ਵਿੱਚ ਜਾਣਾ ਚਾਹੀਦਾ ਸਟੂਡੈਂਟਸ ਨੂੰ?
ਦੇਖੋ ਜੀ, ਜਦੋਂ ਵੀ ਅਸੀਂ ਅਪਲਾਈ ਕਰਦੇ ਹਾਂ, ਜਦੋਂ ਮਤਲਬ ਆਪਾਂ ਇੱਕ ਬਜਟ ਲੈ ਕੇ ਚੱਲਦੇ ਕਿ ਮੇਰਾ ਬਜਟ ਕੀ ਆ, ਤੇ ਅਕੋਰਡਿੰਗ ਟੂ ਬਜਟ ਹੈ, ਹਾਈ ਯੂਨੀਵਰਸਿਟੀ ਜਿੰਨੀ ਮਰਜ਼ੀ ਚ ਚਲੇ ਜਾਓ, ਬਾਕੀ 5 ਤੋਂ ਲੈ ਕੇ 7 ਲੱਖ ਫੀਸ ਜਿਹੜੀ ਆ ਯੂਨੀਵਰਸਿਟੀ ਕਾਲਜਸ ਦੀ ਹੈਗੀ ਆ, ਕਾਲਜ ਦੀ ਥੋੜੀ ਹੋਰ ਵੀ ਘੱਟ ਹੋ ਸਕਦੀ ਆ। ਤੇ 5 ਤੋਂ 7 ਲੱਖ ਦਾ ਬਜਟ ਇੱਕ ਵਾਰ ਬੱਚਾ ਲੈ ਕੇ ਚੱਲੇ ਕਿ ਮੇਰਾ ਇੰਨਾ ਕੁ ਜਿਹੜਾ ਹੈ ਇਹ ਖਰਚਾ ਆਊਗਾ, ਤੇ ਉਸ ਤੋਂ ਬਾਅਦ ਦੀ ਜਿਹੜੀ ਗੱਲ ਹੈ, ਯੂਨੀਵਰਸਿਟੀ ਜਾਂ ਕਾਲਜ ਦੀ ਕੋਈ ਵੀ ਗੱਲ ਹੈ, ਉਹ ਡਿਪੈਂਡ ਔਨ ਜਦੋਂ ਬੱਚਾ ਸਾਡੇ ਕੋਲ ਅਪਲਾਈ ਕਰਦਾ ਹੈ, ਕਿਹੜਾ ਕੋਰਸ ਲੈ ਰਿਹਾ ਹੈ, ਕਿਹੜੇ ਇਨਟੇਕ ਲਈ ਜਾ ਰਿਹਾ ਹੈ, ਉਹਦੇ ਉੱਤੇ ਡਿਪੈਂਡ ਔਨ ਹੁੰਦਾ ਹੈ। ਤੇ ਜਦੋਂ ਬੱਚਾ ਸਾਡੇ ਕੋਲ ਆ ਜਾਂਦਾ ਹੈ, ਜਦੋਂ ਉਹਦੀ I-20 ਆ ਜਾਂਦੀ ਹੈ, ਉਸ ਤੋਂ ਬਾਅਦ ਉਹਦਾ ਜਿਹੜਾ ਟੋਟਲ ਜਿਹੜਾ ਬਜਟ ਆ ਉਹ ਫਾਈਨਲਾਈਜ਼ ਹੋ ਜਾਂਦਾ ਹੈ।
ਬਿਲਕੁਲ, ਬਜਟ ਦਾ ਕੋਈ ਇਸ਼ੂ ਨਹੀਂ, ਬਹੁਤ ਘੱਟ ਪੈਸਿਆਂ ਦੇ ਵਿੱਚ ਤੁਸੀਂ ਹੈ USA study visa ਲੈ ਸਕਦੇ ਹੋ। ਅਸੀਂ ਤਾਂ ਇਹੀ ਕਹਾਂਗੇ ਕਿ ਡੌਂਕੀ ਜਾਂ ਹੋਰ ਤਰੀਕੇ ਨਾ ਅਪਣਾਓ, ਸਗੋਂ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਓ।
ਕਈ ਵਾਰੀ ਮੈਮ ਇਸ ਤਰ੍ਹਾਂ ਹੁੰਦਾ ਕਿ USA apply ਕੀਤਾ, refusal ਆ ਗਈ, ਹਨਾ?
ਜੀ।
ਜਾਂ ਕਿਸੇ ਹੋਰ ਕੰਟਰੀ ਤੋਂ ਰਿਫਿਊਜ਼ ਆਇਆ, ਜਾਂ ਗੈਪ ਵਾਲਾ ਬੱਚਾ, ਜਾਂ ਕਿੰਨੇ ਕੁ ਗੈਪ ਵਾਲਾ ਜਿਹੜਾ US ਦੇ ਲਈ ਅਪਲਾਈ ਕਰ ਸਕਦਾ? ਕੀ ਵਿਦਆਊਟ ਆਈਲੈਟਸ ਵੀ ਜਾਇਆ ਜਾ ਸਕਦਾ?
ਬਿਲਕੁਲ, USA ਆਪਾਂ ਵਿਦਆਊਟ ਆਈਲੈਟਸ ਅਪਲਾਈ ਕਰ ਸਕਦੇ ਹਾਂ। ਔਰ ਜੇ ਤੁਹਾਡੀ ਲੱਗਦਾ ਹੈ ਕਿ ਤੁਸੀਂ ਪਹਿਲਾਂ ਰਿਫਿਊਜ਼ ਹੋ ਚੁੱਕੇ ਹੋ, ਤੁਹਾਡੀ refusal ਕੀ ਆ ਗਈ ਆ, ਆਪਾਂ ਨੂੰ refusal ਦਾ ਜਿਹੜਾ ਰੀਜ਼ਨ ਜਾਣਨਾ ਚਾਹੀਦਾ ਹੈ। ਤੁਸੀਂ ਯੂਨੀਵਰਸਿਟੀ, ਸੌਰੀ, ਤੁਸੀਂ ਐਮਬੈਸੀ ਦੇ ਵਿੱਚ ਗਏ ਸੀ, ਵੀਜ਼ਾ ਆਫੀਸਰ ਦਾ ਕੀ ਰਿਐਕਸ਼ਨ ਸੀਗਾ, ਤੁਹਾਨੂੰ ਕੀ ਲੱਗਦਾ ਤੁਹਾਡੀ ਬੈਂਕਿੰਗ ਨੂੰ ਲੈ ਕੇ, ਉਹ ਜੈਨੂਇਨ ਉਹ ਚੀਜ਼ਾਂ ਸਾਨੂੰ ਜਿਹੜੀਆਂ ਜੈਨੂਇਨਟੀ 'ਚ ਦਿਖਾਈਆਂ ਸੀ ਜਾਂ ਸਾਡੇ ਫੇਕ ਡਾਕੂਮੈਂਟ ਸੀਗੇ, ਉਹਦੇ ਉੱਤੇ ਅਸੀਂ ਤਾਂ ਗੱਲ ਕਰਾਂਗੇ ਜਦੋਂ ਸਾਡੇ ਕੋਲ ਬੱਚਾ refusal ਲੈ ਕੇ ਆਊਗਾ। Refusal ਦੇ ਅਸੀਂ ਰੀਜ਼ਨਸ ਜਾਣਾਂਗੇ, ਫਿਰ ਅਸੀਂ ਗਾਈਡ ਕਰਾਂਗੇ ਦੁਬਾਰਾ ਬੱਚਾ ਅਪਲਾਈ ਕਰ ਸਕਦਾ ਜਾਂ ਨਹੀਂ ਕਰ ਸਕਦਾ। ਬਾਕੀ ਵਿਦਆਊਟ ਆਈਲੈਟਸ ਅਪਲਾਈ ਕੀਤਾ ਜਾ ਸਕਦਾ ਹੈ। ਕਿਸੇ ਵੀ ਤਰ੍ਹਾਂ ਦਾ ਸਾਨੂੰ ਉਹਦੇ ਵਿੱਚ ਤੁਹਾਡਾ ਕੋਈ ਵੀ ਸਪੀਕਿੰਗ ਕੋਰਸ ਨਹੀਂ ਚਾਹੀਦਾ। ਔਰ ਜੇ ਮੈਂ USA ਦੀ ਗੱਲ ਕਰਾਂ ਕਿ USA ਦੇ ਵਿੱਚ ਜਿਹੜੇ ਬੱਚੇ ਸਾਡੇ ਜਾ ਰਹੇ ਨੇ, ਉਹਨਾਂ ਦੇ ਲਈ ਗੈਪ ਜਿਹੜਾ ਹੈਗਾ ਉਹਦੀ ਕੋਈ ਜਸਟੀਫਿਕੇਸ਼ਨ ਨਹੀਂ ਆ। ਔਰਲੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡਾ ਸਟੱਡੀ ਦੇ ਵਿੱਚ ਇੰਨੇ ਸਾਲ ਦਾ ਗੈਪ ਹੈ ਤੇ ਇਹ ਗੈਪ ਕਿਉਂ ਪਿਆ ਸੀਗਾ। ਵੀਜ਼ਾ ਆਫੀਸਰ ਇਨ ਜਦੋਂ ਇੰਟਰਵਿਊ ਹੋਊਗੀ ਤੁਹਾਡੀ, ਇਨ ਇੰਟਰਵਿਊ ਤੁਹਾਨੂੰ ਪੁੱਛ ਸਕਦਾ ਹੈ ਕਿ ਤੁਹਾਡਾ ਸਟੱਡੀ ਗੈਪ ਕਿਉਂ ਹੈ, ਹੁਣ ਤੁਸੀਂ ਸਟੱਡੀ ਆਪਣੀ ਕਿਉਂ ਸਟਾਰਟ ਕਰ ਰਹੇ ਹੋ। ਬਾਕੀ ਸਟੱਡੀ ਦੀ ਕੋਈ ਏਜ ਨਹੀਂ ਹੈ, ਕੋਈ ਵੀ ਕੰਟਰੀ ਦੇ ਵਿੱਚ ਕਿਸੇ ਵੀ ਏਜ ਦੇ ਵਿੱਚ ਸਟੱਡੀ ਕਰਨ ਲਈ ਜਾਇਆ ਜਾ ਸਕਦਾ ਹੈ। ਬਟ ਇੱਕ ਤੁਹਾਡੇ ਕੋਲ ਜਿਹੜੀ ਵੀ ਤੁਹਾਡੀ ਹਿਸਟਰੀ ਹੈ, ਜੋ ਤੁਹਾਡੀ ਬੈਕ ਹਿਸਟਰੀ ਹੈ, ਉਹ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ। ਜੇ ਕਈ ਵਾਰ ਸਾਨੂੰ ਵਿਦ ਪ੍ਰੂਫ ਵੀ ਉਹਨੂੰ ਦੇਣਾ ਪਵੇ ਤੇ ਸਾਡੇ ਕੋਲ ਉਹ ਚੀਜ਼ਾਂ ਹੋਣੀਆਂ ਚਾਹੀਦੀਆਂ ਔਨ the spot. ਉਹ ਚੀਜ਼ਾਂ ਅਸੀਂ ਮੈਨੇਜ ਕਰਕੇ ਚੱਲਾਂਗੇ। ਇਹ ਨਹੀਂ ਕਿ ਆਪਾਂ ਕੋਈ ਸਰਟੀਫਿਕੇਟ ਬਣਾ ਕੇ ਦੇਣਾ। ਇੱਕ ਜੈਨੂਅਨ ਦੇਖੋ ਕਿ ਤੁਸੀਂ ਆਪਣੇ ਪੇਰੈਂਟਸ ਬਿਜ਼ਨਸ 'ਚ ਹੈਲਪ ਕੀਤੀ ਹੈ, ਮਦਰ ਬਿਜ਼ਨਸ 'ਚ ਹੈਲਪ ਕੀਤੀ ਹੈ, ਜਾਂ ਤੁਹਾਨੂੰ ਕੋਈ ਮੈਡੀਕਲ ਇਸ਼ੂ ਸੀਗਾ ਸਟੱਡੀ 'ਚ ਗੈਪ ਪੈ ਗਿਆ, ਜਾਂ ਤੁਹਾਨੂੰ ਕੋਈ ਫਾਈਨੈਂਸ਼ੀਅਲ ਇਸ਼ੂ ਸੀਗਾ ਸਟੱਡੀ 'ਚ ਗੈਪ ਪੈ ਗਿਆ, ਜਾਂ ਤੁਹਾਡੀ ਕੋਈ ਜੌਬ ਲੱਗ ਗਈ ਸੀਗੀ ਤਾਂ ਸਟੱਡੀ 'ਚ ਗੈਪ ਪੈ ਗਿਆ। ਡਿਪੈਂਡ ਔਨ ਹੈ, ਜੋ ਵੀ ਤੁਹਾਡਾ ਗੈਪ ਹੋਊਗਾ ਉਸ ਦੇ ਅਕੋਰਡਿੰਗਲੀ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਕਿਵੇਂ ਆਪਾਂ ਵੀਜ਼ਾ ਆਫੀਸਰ ਦੇ ਸਾਹਮਣੇ ਇਹਨਾਂ ਚੀਜ਼ਾਂ ਨੂੰ ਜਸਟੀਫਾਈ ਕਰਾਂਗੇ।